ਕਿੱਦਾਂ ਦੀਆਂ ਤੁਹਾਡੀ ਇਸ 'ਚ ਯਾਦਾਂ ਆ, ਉਹ ਮੁਸ਼ਕਲਾਂ ਜਿਹੜੀਆਂ ਆਈਆਂ, ਕਿੱਦਾਂ ਉਹਨਾਂ ਨੂੰ ਦੂਰ ਕੀਤਾ? ਫੈਮਿਲੀ ਸਪੋਰਟ ਬਾਰੇ ਦੱਸੋ ਤੇ ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਅਹ ਹਾਂਜੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਮੇਰਾ IT the field ਸੀ, ਤਾਂ ਚੇਂਜ ਕੀਤਾ ਬਿਲਕੁਲ, ਇੱਕ ਮੋੜ ਇਹੋ ਜਿਹਾ ਆਇਆ ਲਾਈਫ ਦੇ ਉੱਤੇ। ਥੋੜੀਆਂ ਜਿਹੀਆਂ ਫਿਜ਼ੀਕਲ ਪ੍ਰੋਬਲਮਸ ਆਉਣੀਆਂ, ਜਿਹੜੀਆਂ ਕਿ ਅੱਜ ਕੱਲ੍ਹ ਬਹੁਤ ਕਾਮਨ ਹੈ। ਅਹ ਬਹੁਤ ਸਾਰੇ ਲੋਕ ਇਹ ਫੀਲ ਕਰਦੇ ਆ, ਸਪੈਸ਼ਲੀ ਜਦੋਂ IT the job ਹੁੰਦੀ ਹੈ ਜਾਂ ਆਫਿਸ ਜੌਬ ਹੁੰਦੀ ਹੈ। ਬਹੁਤ ਸਾਰੇ ਲੋਕ ਇਹਨੂੰ ਰਿਲੇਟ ਕਰਨਗੇ ਕਿ ਤੁਹਾਨੂੰ ਫਿਜ਼ੀਕਲ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ, ਤੁਹਾਡੀ ਬੈਕ ਪੇਨ ਕਹਿ ਲਓ, ਅਹ ਤੁਹਾਡੀ ਕਮਰ ਦਾ ਦਰਦ ਕਹਿ ਲਓ, ਤੁਹਾਡੇ ਮੋਢਿਆਂ ਦਾ ਦਰਦ ਕਹਿ ਲਓ, ਇਹੋ ਜਿਹੀਆਂ ਚੀਜ਼ਾਂ ਫੀਲ ਹੁੰਦੀਆਂ। ਸੋ ਮੇਰੇ ਲਾਈਫ 'ਚ ਵੀ ਇੱਕ ਇਹੋ ਜਿਹੀ ਸਟੇਜ ਆਈ ਜਦੋਂ ਮੈਨੂੰ ਇਹ ਸਾਰਾ ਕੁਝ ਹੌਲੀ ਹੌਲੀ ਫੀਲ ਹੋਣਾ ਸ਼ੁਰੂ ਹੋ ਗਿਆ ਕਿ ਹੁਣ ਏਜ ਦੇ ਨਾਲ ਇਹ ਚੀਜ਼ਾਂ ਡਿਵੈਲਪ ਹੋਣੀਆਂ ਸ਼ੁਰੂ ਹੋ ਗਈਆਂ। ਤਾਂ ਉਸ ਟਾਈਮ ਦੇ ਉੱਤੇ ਜਨਰਲੀ ਕੀ ਕਰਦੇ ਆ ਆਪਾਂ ਕਿ ਥੋੜਾ ਜਿਹਾ ਡਾਕਟਰਾਂ ਵੱਲ ਭੱਜਣਾ ਸ਼ੁਰੂ ਕਰ ਦਿੰਦੇ ਆ, ਦਵਾਈਆਂ ਲੈਣੀਆਂ ਸ਼ੁਰੂ ਕਰ ਦਿੰਦੇ ਆ। ਦੋ ਆਪਸ਼ਨਸ ਹੁੰਦੀਆਂ, ਜਾਂ ਤਾਂ ਤੁਸੀਂ ਆਪਣੇ ਆਪ ਨੂੰ ਫਿੱਟ ਕਰ ਲਓ, ਤੁਸੀਂ ਐਕਸਰਸਾਈਜ਼ ਵਗੈਰਾ ਕਰੋ, ਕਿਉਂਕਿ ਐਕਸਰਸਾਈਜ਼ ਹੀ ਆਪਸ਼ਨ ਹੈ ਉਸ ਟਾਈਮ ਦੇ ਉੱਤੇ, ਸੋਲੂਸ਼ਨ ਉਸ ਪ੍ਰੋਬਲਮ ਦਾ ਹੈ ਕਿ ਤੁਸੀਂ ਐਕਸਰਸਾਈਜ਼ ਕਰੋ। ਤੇ ਜਾਂ ਤਾਂ ਤੁਸੀਂ ਐਕਸਰਸਾਈਜ਼ ਕਰਕੇ ਆਪਣੇ ਆਪ ਨੂੰ ਫਿੱਟ ਕਰ ਲਓ, ਅਮ, ਤੇ ਜਾਂ ਫਿਰ ਤੁਸੀਂ ਹੈ ਕਿ ਜਿਵੇਂ ਇੱਕ ਲੂਪ ਦੇ ਵਿੱਚ ਪੈ ਜਾਓ, ਡਾਕਟਰਾਂ ਦੇ ਚੱਕਰਾਂ ਦੇ ਵਿੱਚ ਪੈ ਜਾਓ, ਦਵਾਈਆਂ ਦੇ ਚੱਕਰਾਂ ਦੇ ਵਿੱਚ ਪੈ ਜਾਓ, ਅਮ, ਉਹ ਚੱਕਰ ਵੀ ਹੋ ਜਾਂਦੇ ਆ। ਤੇ ਅਹ, ਇੱਕ ਸ- ਉਹ ਦਵਾਈਆਂ ਦਾ ਕੀ ਹੁੰਦਾ, ਸਾਈਡ ਇਫੈਕਟ ਹੁੰਦਾ। ਡਾਕਟਰਾਂ ਦੇ ਚੱਕਰ ਜਦੋਂ ਤੁਸੀਂ ਲਾਉਂਦੇ ਹੋ, ਡਿਪਰੈਸ਼ਨ ਹੁੰਦਾ ਤੁਹਾਨੂੰ। ਸੋ ਉਹ ਹੌਲੀ ਹੌਲੀ ਤੁਹਾਡੇ ਫਿਜ਼ੀਕਲ ਤੋਂ ਜਾ ਕੇ ਫਿਰ ਉਹ ਮੈਂਟਲ ਸਟੇਟ ਦੇ ਉੱਤੇ ਇਫੈਕਟ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਉਸ ਪੁਆਇੰਟ ਦੇ ਉੱਤੇ ਆ ਕੇ ਮੈਨੂੰ ਲੱਗਿਆ, ਇੱਕ ਦਿਨ ਮੈਂ ਬੈਠ ਕੇ ਸੋਚਿਆ ਕਿ ਇਹ ਕੀ ਸੋਲੂਸ਼ਨ ਕੀ ਹੈ ਇਹਦਾ, ਇਹ ਬਾਕੀ ਦੀ ਜਿਹੜੀ ਲਾਈਫ ਹੈ ਅਹ, ਇਸੇ ਤਰ੍ਹਾਂ ਕੱਢਣੀ ਹੈ ਡਾਕਟਰਾਂ ਦੇ ਕੋਲ ਜਾ ਜਾ ਕੇ ਅਹ, ਜਾਂ ਦਵਾਈਆਂ ਦੇ ਸਹਾਰੇ ਦੇ ਨਾਲ ਜਾਂ ਡਿਪਰੈਸ਼ਨ ਦੇ ਨਾਲ, ਅਹ, ਜਾਂ ਲਾਈਫ ਦੇ ਵਿੱਚ ਕੁਝ ਹੋਰ ਕਰਨਾ ਹੈ, ਕੁਝ ਆਪਣੇ ਆਪ ਨੂੰ ਇਸ ਲੂਪ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਹੈਗੀ ਹੈ। ਅਮ, ਕਈ ਵਾਰੀ ਤੁਹਾਡੇ ਹੱਥ ਦੇ ਵਿੱਚ ਨਹੀਂ ਹੁੰਦਾ, ਤੁਹਾਨੂੰ ਉਸ ਫਾਈਨੈਂਸ਼ੀਅਲ ਪ੍ਰੈਸ਼ਰ ਦੇ ਅੰਦਰ ਜਾ ਕੇ ਤੁਹਾਨੂੰ ਉਹੀ ਕੁਝ ਕਰਨਾ ਪੈਂਦਾ ਜੋ ਤੁਸੀਂ ਕਰ ਰਹੇ ਹੋ। ਅਹ ਮੈਂ ਬਹੁਤ ਲੱਕੀ ਰਹੀ ਹਾਂ ਇਸ ਮਾਮਲੇ ਦੇ ਵਿੱਚ, ਫੈਮਿਲੀ ਦੀ ਬਹੁਤ ਸਪੋਰਟ ਰਹੀ ਹੈ ਮੈਨੂੰ ਹਮੇਸ਼ਾ। ਫੈਮਿਲੀ ਵੱਲੋਂ ਇਹ ਹੁੰਦਾ ਸੀ ਕਿ ਜੋ ਵੀ ਤੁਹਾਡਾ ਡਿਸੀਜਨ ਹੈ, ਤੁਸੀਂ ਉਹ ਲਓ। ਜੇ ਤੁਸੀਂ ਇਹਨੂੰ ਇਸ ਤੋਂ ਬਾਹਰ ਨਿਕਲਣਾ ਚਾਹੁੰਦੇ ਹੋ, ਕੁਝ ਹੋਰ ਕਰਨਾ ਚਾਹੁੰਦੇ ਹੋ, you should go ahead and do that. So ਉਸ ਕਰਕੇ ਅਮ, ਮੈਂ ਉਹ ਡਿਸੀਜਨ ਲੈ ਸਕੀ, ਕਿਉਂਕਿ ਹੈਲਥ ਐਂਡ ਫਿਟਨੈਸ ਨਾਲ ਮੈਨੂੰ ਪਹਿਲਾਂ ਵੀ ਸ਼ੌਕ ਸੀਗਾ। ਤਾਂ ਮੈਂ ਡਿਸੀਜਨ ਲਿਆ ਕਿ ਮੈਂ ਇਹ ਜਿਹੜਾ IT the field ਹੈ, ਇਹਨੂੰ ਛੱਡ ਕੇ ਮੈਂ ਹੈਲਥ ਐਂਡ ਫਿਟਨੈਸ ਦੇ ਫੀਲਡ ਨੂੰ ਜੁਆਇਨ ਕਰਾਂ, ਤਾਂ ਕਿ ਮੈਂ ਆਪਣੀ ਸਿਹਤ ਵੀ ਸੁਧਾਰ ਸਕਾਂ ਤੇ ਬਾਕੀ ਜਿਹੜੇ ਲੋਕ ਹੈ ਆਸ-ਪਾਸ ਮੇਰੇ, ਉਹਨਾਂ ਨੂੰ ਵੀ ਸੁਧਾਰ ਸਕਾਂ। ਕਿਉਂਕਿ ਜਦੋਂ ਮੈਂ ਆਪ ਫੀਲ ਕਰਦੀ ਸੀ ਨਾ, ਤੇ ਮੈਨੂੰ ਲੋਕਾਂ 'ਚ ਵੀ ਨ- ਨਜ਼ਰ ਆਉਂਦਾ ਸੀ ਉਹ ਤਕਲੀਫ, ਉਹ ਪੇਨ ਮੈਨੂੰ ਦਿਸਦੀ ਸੀ ਕਿ ਲੋਕ ਵੀ ਸਫਰ ਕਰ ਰਹੇ ਆ। ਤੇ ਇਸ ਕਰਕੇ ਫਿਰ ਮੈਂ ਉਹ ਜਿਹੜਾ ਪੜ੍ਹਾਈ ਸ਼ੁਰੂ ਕੀਤੀ।
ਇੰਨਾ ਕੋਈ ਸੌਖਾ ਨਹੀਂ ਸੀ, ਇਹ ਟ੍ਰਾਂਜੀਸ਼ਨ ਜਿਹੜੀ ਹੈ ਬਹੁਤ ਸੌਖੀ ਨਹੀਂ ਸੀ, because ਜਦੋਂ ਤੁਹਾਡੀ ਇੱਕ ਜੌਬ ਲੱਗੀ ਹੁੰਦੀ ਹੈ, ਉਸ ਜੌਬ ਨੂੰ ਤੁਸੀਂ ਛੱਡ ਦਿੰਦੇ ਹੋ, ਤੁਹਾਡੇ ਆਸ-ਪਾਸ ਜਿਹੜੀ ਇੱਕ ਕਮਿਊਨਿਟੀ ਹੁੰਦੀ ਹੈ, ਕਮਿਊਨਿਟੀ ਤੋਂ ਤੁਹਾਨੂੰ ਪੋਜ਼ਿਟਿਵ ਰਿਸਪੌਂਸ ਤਾਂ ਬਹੁਤ ਘੱਟ ਮਿਲਦਾ, ਪਰ ਨੈਗੇਟਿਵਿਟੀ ਬਹੁਤ ਜ਼ਿਆਦਾ ਮਿਲਦੀ ਹੈ। ਲੋਕ ਇਹ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਇਹਨੇ ਜੌਬ ਛੱਡਤੀ ਆ, ਇਹਨਾਂ ਹੁਣ ਕੁਝ ਕਰਨ ਦਾ ਮੂਡ ਨਹੀਂ ਹੈ, ਇਹਨੇ ਕੁਝ ਨਹੀਂ ਕਰਨਾ, ਹੁਣ ਇਹਨੇ ਵਿਹਲੀਆਂ ਖਾਣੀਆਂ। ਬਹੁਤ ਤਰ੍ਹਾਂ ਦੇ ਇਹੋ ਜਿਹੇ ਐਲੀਗੇਸ਼ਨਸ ਕਹਿ ਲਓ ਜਾਂ ਇਹੋ ਜਿਹੇ ਜਿਹੜੇ ਤੁਹਾਡੇ ਬਾਰੇ ਜਿਵੇਂ ਧਾਰਨਾਵਾਂ ਲੋਕੀ ਬਣਾਉਣੀਆਂ ਸ਼ੁਰੂ ਕਰ ਦਿੰਦੇ ਆ। ਜੋ ਤੁਸੀਂ ਫੀਲ ਕਰ ਰਹੇ ਹੋ, ਉਹ ਤੁਸੀਂ ਆਪਣੇ ਆਪ 'ਚ ਫੀਲ ਕਰ ਰਹੇ ਹੋ। ਤੁਹਾਡੇ ਲੋਕਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਵੀ ਤੁਸੀਂ ਪਰਸਨਲੀ ਕੀ ਫੀਲ ਕਰ ਰਹੇ ਹੋ, ਅੰਦਰ ਤੁਹਾਡੇ ਕੀ ਚੱਲ ਰਿਹਾ। ਬਟ ਉਸ ਟਾਈਮ ਤੇ ਤੁਹਾਨੂੰ ਲੋੜ ਹੁੰਦੀ ਹੈ ਡਿਟਰਮੀਨੇਸ਼ਨ ਦੀ। ਉਹ ਡਿਟਰਮੀਨੇਸ਼ਨ ਮੇਰੇ ਨਾਲ ਸੀ, ਫੈਮਿਲੀ ਦੀ ਸਪੋਰਟ ਮੇਰੇ ਨਾਲ ਸੀ। ਹੌਲੀ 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 ਮੈਂ ਜਿਵੇਂ ਸਟੈਪ ਬਾय ਸਟੈਪ ਆਪਣੇ ਆਪ ਨੂੰ ਕਿ ਨਹੀਂ, ਇਹ ਮੈਂ ਕਰਨਾ ਹੈ। ਮੈਨੂੰ ਪਤਾ ਸੀ ਕਿ ਮੇਰਾ ਗੋਲ ਹੈਗਾ ਇਹ, ਮੈਂ ਜੋ ਜੋ ਹੁਣ ਮੈਂ ਇਹ ਸਟੈਪ ਲਿਆ, ਮੈਨੂੰ ਅਚੀਵ ਕਰਨਾ ਹੈ। ਇੱਕ ਦਿਨ ਮੈਂ ਇਸ ਫੀਲਡ ਦੇ ਵਿੱਚ ਪ੍ਰੋਫੈਸ਼ਨਲੀ ਸਰਵਾਈਵ ਕਰਨਾ ਹੈ, ਐਕਸੈਲ ਕਰਨਾ ਹੈ ਤੇ ਲੋਕਾਂ ਨੂੰ ਹੈਲਪ ਕਰਨੀ ਹੈ, ਕਮਿਊਨਿਟੀ ਨੂੰ ਹੈਲਪ ਕਰਨੀ ਹੈ ਜਿੰਨੀ ਵੱਧ ਤੋਂ ਵੱਧ ਹੋ ਸਕੇ। ਆਪਣੀ ਹੌਲੀ ਹੌਲੀ ਪੜ੍ਹਾਈ ਖਤਮ ਕੀਤੀ, ਜਿੱਥੋਂ ਵੀ ਮੈਨੂੰ ਓਪਰਚੁਨਿਟੀ ਮਿਲੀ, ਲੋਕਾਂ ਦੇ ਨਾਲ ਜਿਹਦੇ ਵੱਧ ਤੋਂ ਵੱਧ ਕੰਟੈਕਟਸ, ਗਵਰਨਮੈਂਟ ਆਰਗੇਨਾਈਜੇਸ਼ਨ ਦੇ ਨਾਲ ਕੰਟੈਕਟਸ, ਕਾਉਂਸਲ ਦੇ ਨਾਲ, ਲਾਇਬ੍ਰੇਰੀ ਦੇ ਨਾਲ। ਹਮੇਸ਼ਾ ਮੈਨੂੰ ਮੇਰਾ ਹੁੰਦਾ ਕਿ ਜੇ ਮੈਨੂੰ ਕੋਈ ਚੀਜ਼, ਕੋਈ ਕੁਐਸਚਨ ਹੈ ਮੇਰੇ, ਤਾਂ ਪੁੱਛੋ ਜਿੱਥੋਂ ਵੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਆਨਸਰ ਮਿਲੇਗਾ। ਬਹੁਤੀ ਵਾਰੀ ਅਸੀਂ ਇਸੇ ਚੱਕਰ 'ਚ ਰਹਿ ਜਾਂਦੇ ਹਾਂ ਕਿ ਅਸੀਂ ਪੁੱਛਦੇ ਨਹੀਂ ਆ। ਮੇਰਾ ਹੁੰਦਾ ਕਿ ਚਲੋ ਤੁਸੀਂ ਈਮੇਲ ਕਰੋ ਜਾਂ ਫੋਨ ਕਰੋ, ਵੱਧ ਤੋਂ ਵੱਧ ਅਗਲਾ ਕੀ ਕਰੇਗਾ? ਤੁਹਾਨੂੰ ਨਾ 'ਚ ਜਵਾਬ ਦੇ ਦੇਗਾ। ਪਰ ਜੇ ਤੁਸੀਂ ਪੁੱਛੋਗੇ ਨਹੀਂ ਤੇ ਤੁਹਾਨੂੰ ਕੋਈ ਜਵਾਬ ਨਹੀਂ ਮਿਲਣਾ ਕਿਤੋਂ। ਸੋ ਉਹ ਹੌਲੀ ਹੌਲੀ ਪੁੱਛਦੇ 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 ਕਰਦੇ ਤੇ ਮੈਂ ਇਹਦੇ ਇਸ ਫੀਲਡ ਦੇ ਵਿੱਚ ਆਪਣੇ ਸਟੈਪਸ ਜਮਾਏ। ਬਹੁਤ ਉਹ ਫੇਜ਼ ਜਿਹੜਾ ਇੱਕ ਦੋ ਸਾਲ ਦਾ ਮੇਰਾ ਪੀਰੀਅਡ ਸੀਗਾ ਟ੍ਰਾਂਜੀਸ਼ਨ ਦਾ, ਜੌਬ ਛੱਡ ਕੇ ਘਰ ਬੈਠਣਾ, ਪੜ੍ਹਾਈ ਕਰਨਾ। ਤੁਸੀਂ ਪੜ੍ਹ ਰਹੇ ਹੋ, ਪਰ ਇਸ ਏਜ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਆਲੇ ਦੁਆਲੇ ਵਾਲੇ ਇਹ ਨਹੀਂ ਸੋਚਦੇ ਕਿ ਤੁਸੀਂ ਪੜ੍ਹ ਰਹੇ ਹੋ। ਉਹ ਦੇਖਦੇ ਆ ਕਿ ਤੁਸੀਂ ਇੱਕ ਜਿਵੇਂ ਆਪਾਂ ਕਹਿ ਰਹੇ ਨਾ ਕਿ ਇੱਕ ਨਾਟਕ ਹੋ ਰਿਹਾ ਜਾਂ ਇਹਦੇ ਕਰਨਾ ਤਾਂ ਕੁਝ ਹੈ ਨਹੀਂ ਹੈ, because no one was ਐਕਸੈਪਟ ਨਹੀਂ ਕਰਦੇ।
ਲੋਕੀ ਐਕਸੈਪਟ ਨਹੀਂ ਕਰਦੇ।
ਬਾਕੀ ਲੋਕੀ ਜਦੋਂ ਇਸ ਏਜ ਦੇ ਵਿੱਚ ਪੜ੍ਹਾਈ ਸ਼ੁਰੂ ਕਰਦੇ ਆ ਤਾਂ ਲੋਕਾਂ ਨੂੰ ਲੱਗਦਾ ਵੀ ਨਹੀਂ ਹੈ ਕਿ ਤੁਸੀਂ ਉਹ ਜੋ ਤੁਸੀਂ ਆਪਣੀ ਕਮਿਟਮੈਂਟ ਕਰ ਲਈ ਹੈ, ਹੁਣ ਤੁਸੀਂ ਵੈਦਰ ਉਹਨੂੰ ਅਚੀਵ ਕਰ ਸਕੋਗੇ ਕਿ ਨਹੀਂ। ਇਹ ਬੜਾ ਔਖਾ ਹੈ, because ਇਹਦੇ ਵਾਸਤੇ ਬਹੁਤ ਜ਼ਿਆਦਾ ਡਿਟਰਮੀਨੇਸ਼ਨ ਚਾਹੀਦੀ ਹੈ। ਸੋ ਮੈਂ ਤਾਂ ਇਹੀ ਕਹੂੰਗੀ, ਅਗਰ ਕੋਈ ਇਸ ਮੈਨੂੰ ਸੁਣ ਰਿਹਾ ਹੈ, ਕੋਈ ਇਹੋ ਜਿਹੇ ਐਕਸਪੀਰੀਅੰਸ ਦੇ ਵਿੱਚੋਂ ਲੰਘ ਰਿਹਾ ਹੈ, ਤਾਂ ਰਾਦਰ ਦੈਨ ਕਿ ਤੁਸੀਂ ਸਫਰ ਕਰੀ ਚੱਲੋ ਉਸੇ ਸਿਚੁਏਸ਼ਨ ਦੇ ਵਿੱਚ, ਗੈਟ ਆਊਟ ਆਫ that, ਕੁਝ ਨਵਾਂ ਸੋਚੋ, ਕੁਝ ਬਾਹਰ ਨਿਕਲੋ ਤੁਸੀਂ ਉਹਦੇ ਤੋਂ।